ਹੇ ਮਹਾਂਦੇਵ ਹੇ ਬੋਲੇनाथ ਅੱਸੀ ਜਿਹੜੀ ਸੁਖ ਵਪਾਰੀਆਂ ਦੇ ਵਾਸਤੇ ਮੰਨੀ ਸੀ ਕਿ ਪੰਜਾਬ ਦੇ ਵਿੱਚ ਸ਼ੰਭੂ ਬਾਰਡਰ ਖੁੱਲ ਜਾਏ ਔਰ ਵਪਾਰੀ ਵਰਗ ਨੂੰ ਰਾਹਤ ਮਿਲੇ ਅੱਜ ਸਰਕਾਰ ਦੇ ਵਧੀਆ ਉਪਰਾਹਾਂ ਨਾਲ ਤੇ </body>ਬਖਸ਼ੀਸ਼ ਦੇ ਨਾਲ ਅੱਜ ਸ਼ੰਭੂ ਬਾਰਡਰ ਕੱਲ ਰਾਤ ਨੂੰ ਖੁੱਲ ਗਿਆ ਤੇ ਅੱਸੀ ਸਾਰੇ ਵਪਾਰੀ ਤੁਹਾਡੇ ਦਰਸ਼ਨਾਂ ਦੇ ਵਾਸਤੇ ਅੱਥੇ ਇਸ ਮੰਦਰ ਦੇ ਵਿੱਚ ਆਇਆ ਤੇ ਖੁਸ਼ੀ ਦੇ ਨਾਲ ਤੁਹਾਨੂੰ ਅਸੀਂ ਮਾਂ ਮੀਰ ਦਾ ਲੱਡੂਆਂ ਦਾ ਪ੍ਰਸ਼ਾਦ ਤੁਹਾਨੂੰ ਸਮਰਪਿਤ ਕਰ ਰਹੇ ਹਾਂ ਤੁਹਾਡਾ ਬਹੁਤ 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 ਭੋਲੇ ਨਾਰਜਿ ਜੀ ਧੰਨਵਾਦ ਅਸੀਂ ਬਾੜੇ ਰਿਣ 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 ਲਵਾਂਗੇ ਜਿਹੜਾ ਤੁਸੀਂ ਵਪਾਰਿਆਂ ਦੇ ਵਾਸਤੇ ਅੱਜ ਸਾਡੇ ਵਾਸਤੇ ਸ਼ੰਮੂ ਪੈ ਗਿਆ ਹੋ ਗਿਆ ਭਾਈ ਨੂੰ ਘੋ ਆ ਕਿਰਨ ਭਾਈ ਕੁੰਗਰੇ ਜੀ ਭਾਈ ਨੂੰ ਖਵਾਓ ਯਾਰ ਚਲੋ ਕਿਰਜਾ ਸਾਹਿਬ ਕਿਸ ਖੁਸ਼ੀ ਦੇ ਵਿੱਚ ਲਟੋਰ ਨਜ਼ਾਰਾ ਹੈ ਅੱਜ ਕਿਰਨ ਜੀ ਦਾ ਰਾਜਪੁਰਾ ਦੇ ਵਪਾਰੀਆਂ ਵਾਸਤੇ ਇਹ ਇੱਕ ਇਤਿਹਾਸਿਕ ਦਿਨ ਹੈ ਔਰ ਖੁਸ਼ੀ ਦਾ ਦਿਨ ਹੈ ਖੁਸ਼ੀ ਦਾ ਦਿਨ ਕਿਉਂ ਹੈ ਇਤਿਹਾਸਿਕ ਦਿਨ ਕਿਉਂ ਹੈ ਕਿਉਂਕਿ ਇੱਕ ਸਾਲ ਤੋਂ ਸਾਡੇ ਰਾਜਪੁਰੇ ਦੇ ਵਪਾਰੀ ਖਾਸ ਤੌਰ ਤੇ ਮੈਂ ਪਟਿਆਲੇ ਦੇ ਵੀ ਕਹਿ ਸਕਦਾ ਮੈਂ ਆਲਮੋਸਟ ਲਗਭਗ ਪੰਜਾਬ ਦੇ ਕਹਿ ਸਕਦਾ ਸ਼ੰਭੂ ਬਾਰਡਰ ਬਲੌਕ ਹੋਣ ਕਰ ਹੁਣ ਵਪਾਰੀਆਂ ਨੂੰ ਬੜਾ ਨੁਕਸਾਨ ਹੋ ਰਿਹਾ ਸੀਗਾ ਔਰ ਮੇਰਾ ਲਗਭਗ ਸਾਰੇ ਪੰਜਾਬ ਦੇ ਵਪਾਰੀਆਂ ਨਾਲ ਤਾਲਮੇਲ ਹੈ ਔਰ ਅਗਰ ਜੇ ਮੈਂ ਕਿਸੇ ਟਰਾਂਸਪੋਰਟਰ ਕੋਲ ਬੈਠਦਾ ਸੀਗਾ ਤੋ ਕਹਿੰਦਾ ਸੀ ਸਾਡਾ 2 ਤੋਂ ਲੈ ਕੇ 3000 ਗੱਡੀਆਂ ਦਾ ਡੀਜ਼ਲ ਐਕਸਟਰਾ ਫੁਕ ਰਿਆ ਸਾਡਾ ਮਾਰਜਨ ਖਤਮ ਹੋ ਰਿਹਾ ਔਰ ਅਸੀਂ ਕਾਟੇ ਚੱਲ ਰਹੇ ਹਾਂ ਇਸ ਵਾਰ ਕਿਸੇ ਦੁਕਾਨਦਾਰ ਕੋਲ ਬੈਠੀਏ ਤਾਂ ਉਹ ਆਪਣੀ ਸਮੱਸਿਆ ਦੱਸਦਾ ਸੀਗਾ ਕਿਉਂਕਿ ਸ਼ੰਭੂ ਬਾਰਡਰ ਇੱਕ ਐਸਾ ਬਾਰਡਰ ਆ ਜਿਹੜਾ ਪੂਰਾ ਸ਼ੇਰਸ਼ਾਹ ਸੂਰੀ ਮਾਰਗ ਦੇ ਅੰਡਰ ਆਂਦਾ ਹੈ ਤੇ ਅੰਮ੍ਰਿਤਸਰ ਤੋਂ ਬੰਬੇ ਤੱਕ ਇਹ ਸ਼ੰਭੂ ਬਾਰਡਰ ਸਭ ਨੂੰ ਜੋੜਦਾ ਹੈ ਤੇ ਕਿੰਨੀਆਂ ਸਟੇਟਾਂ ਆ ਜਾਂਦੀਆਂ ਤੇ ਅੱਜ ਬੜਾ ਖੁਸ਼ੀ ਦਾ ਦਿਨ ਇਸ ਕਾਰਨ ਹੈ कि मैं स्पेशल तौर पे ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸ੍ਰੀ ਭਗਵੰਤ ਮਾਨ ਜੀ ਦਾ तहे ਦਿਲ ਤੋਂ ਸ਼ੁਕਰਾਨਾ ਕਰੂੰਗਾ ਕਿ ਉਹਨਾਂ ਨੇ ਐਨਾ ਵਧੀਆ ਉਪਰਾਲਾ ਕਰਕੇ ਸ਼ੰਭੂ ਦਾ ਬਾਰਡਰ ਖੋਲ੍ਹਿਆ ਔਰ ਵਪਾਰੀ ਵਰਗ ਨੂੰ ਹੱਥ ਦਿੱਤੀ ਹੈ ਉਹਨਾਂ ਨੇ ਖੁਦ ਵੀ ਸਰਕਾਰ ਨੇ ਮਹਿਸੂਸ ਕੀਤਾ ਕਿ ਵਪਾਰੀ ਵਰਗ ਬਹੁਤ ਪਰੇਸ਼ਾਨ ਸੀਗਾ ਔਰ ਕੋਈ ਇਨਵੈਸਟਮੈਂਟ ਨਹੀਂ ਹੋ ਰਹੀ ਸੀ ਔਰ ਪੰਜਾਬ ਪਿੱਛੇ ਜਾ ਰਿਹਾ ਸੀਗਾ ਤੇ ਮੈਂ ਸਪੈਸ਼ਲ ਤੌਰ ਤੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਾਂਗਾ ਤੁਹਾਡੇ ਚੈਨਲ ਲਈ ਔਰ ਉਹਨਾਂ ਨੇ ਵਪਾਰੀਆਂ ਦੇ ਬਾਰੇ ਸੋਚਿਆ ਔਰ ਵਪਾਰੀ ਵਰਗ ਨੂੰ ਰਾਹਤ ਦਿੱਤੀ ਅਸੀਂ ਇੱਕ ਸੁਖ ਮੰਗੀ ਹੋਈ ਸੀ ਪ੍ਰਮਾਤਮਾ ਦੇ ਅੱਗੇ ਇਹ ਪਰਮ ਪਿਤਾ ਪਰਮੇਸ਼ਵਰ ਜਦ ਮੈਂ ਵੀ ਦਿੱਲੀ ਜਾਂਦਾ ਸੀ ਆ ਮੇਰੇ ਯਾਰ ਦੋਸਤ ਮੇਰੇ ਵਪਾਰੀ ਵਰਗ ਵੀ ਦਿੱਲੀ ਜਾਂਦੇ ਸੀ ਤਾਂ ਸਾਨੂੰ ਬੜੀ ਤਕਲੀਫ ਹੁੰਦੀ ਸੀ ਜਾਣ ਕੇ ਕੁੰਮ ਕੇ ਜਾਣਾ ਪੈਂਦਾ ਸੀਗਾ ਤੇ ਵਪਾਰੀ ਵਰਗ ਦੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਸੁਖ ਮੰਗੀ ਹੋਈ ਸੀ ਪ੍ਰਮਾਤਮਾ ਦੇ ਅੱਗੇ ਕੀ ਪ੍ਰਮਾਤਮਾ ਜੇ ਦਿਨ ਸ਼ੰਭੂ ਬਾਰਡਰ ਖੁੱਲੇਗਾ ਅਸੀਂ ਤੇਰਾ ਸਪੈਸ਼ਲ ਦਿਨ ਅਵਾਦ ਕਰਨਾ ਵਾਂਗੇ ਔਰ ਮੰਦਰੇ ਜਾ ਕੇ ਅੱਜ ਅਸੀਂ ਲੱਡੂਆਂ ਦੀ ਅਰਦਾਸ ਕਰੀ ਲੱਡੂਆਂ ਦਾ ਭੋਗ ਲਗਾਇਆ ਭਗਵਾਨ ਭੋਲੇ ਨਾਥ ਨੂੰ ਠਾਕੁਰ ਜੀ ਨੂੰ ਤੇ ਅੱਜ ਮਾਰਕੀਟ ਦੇ ਵਿੱਚ ਖੜ ਕੇ ਪਾਰਿਆਂ ਦੇ ਨਾਲ ਅਸੀਂ ਇਸ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਹਾਂ ਤੇ ਔਰ ਖੁਸ਼ੀ ਮਹਿਸੂਸ ਕਰ ਰਹੇ ਹਾਂ ਔਰ ਹੁਣ ਸਾਨੂੰ ਇਸ ਗੱਲ ਦੀ ਆਸ ਹੈ ਵੀ ਸਾਡਾ ਵਪਾਰ ਦਿਨ ਪਰ ਦਿਨ ਵਧੇਗਾ ਚਮਕੇਗਾ ਔਰ ਸਾਡੇ ਸਾਰੇ ਵਪਾਰੀ ਵਰਗ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਆਏਗੀ ਤੇ ਅਸੀਂ ਪੰਜਾਬ ਸਰਕਾਰ ਪੰਜਾਬ ਸਰਕਾਰ ਦਾ ਇੱਕ ਹੋਰ ਵੀ ਬਹੁਤ ਵਧੀਆ ਉਪਰਾਲਾ ਮੈਂ ਤੁਹਾਡੇ ਚੈਨਲ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਵੀ ਹੈ ਔਰ ਬਹੁਤ ਵਧੀਆ ਮੁਹਿੰਮ ਹੈ ਉਸ ਦੇ ਵਿੱਚ ਵੀ ਸਾਨੂੰ ਬਹੁਤ ਰਾਹਤ ਮਿਲ ਰਹੀ ਆ ਔਰ ਇਹ ਜਿਹੜੇ ਭਗਵੰਤ ਮਾਨ ਜੀ ਨੇ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਆ ਔਰ ਜੋ ਉਹਨਾਂ ਦੀ ਸੋਚ ਸੀਗੀ ਕਿ ਮੈਂ ਪੰਜਾਬ ਇਹਨਾਂ ਸ਼ਾ ਖਤਮ ਕਰ ਦਿਆਂਗਾ ਤਮੈਨੂੰ ਲੱਗਦਾ ਵੀ ਉਹ ਵੀ ਨਸ਼ੇ ਹੁਣ ਬੰਦ ਹੋ ਜਾਣਗੇ ਔਰ ਆਮ ਜਵਾਨ ਯੂਥ ਵੀ ਵਪਾਰ ਦੇ ਵਿੱਚ ਸ਼ਾਮਿਲ ਹੋਏਗਾ ਜਿਸ ਤਰੀਕੇ ਨਾਲ ਬਾਰਡਰ ਖਾਲੀ ਕਰਾਏ ਗਏ ਨੇ ਕਿਹਾ ਜਾ ਰਿਹਾ ਕਿ ਤੋਖਾ ਹੋਇਆ ਕਿ ਮਨਿਆ ਜਾ ਸਕਦਾ ਹੈ ਦੇਖੋ ਐਸੀ ਕੋਈ ਵੀ ਗੱਲ ਨਹੀਂ ਹੈ ਕਿਸਾਨ ਪ੍ਰਾ ਵੀ ਕਿਸਾਨ ਵੀ ਸਾਡੇ ਪ੍ਰਾ ਹੈ ਸਾਡੇ ਇੱਕ ਜ਼ਿੰਦਗੀ ਦਾ ਉਹ ਹਿੱਸਾ ਹੈ ਤੇ ਉਹਨਾਂ ਦੀਆਂ ਮੰਗਾਂ ਜਾਇਜ਼ ਹਨ ਤੇ ਬਟ ਉਹਨਾਂ ਦੀਆਂ ਜਿਹੜੀਆਂ ਮੰਗਾਂ ਹਨ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਹਨ ਤਾਂ ਮੈਨੂੰ ਉਮੀਦ ਹੈ ਅਸੀਂ ਉਸ ਗੱਲ ਦੇ ਵੀ ਪਰਮਾਤਮਾ ਦੇ ਅੱਗੇ ਸੁੱਖ ਮੰਨਾਂਗੇ ਕਿ ਉਹਨਾਂ ਦੀ ਵੀ ਜਲਦੀ ਜਲਦੀ ਮੰਗਾਂ ਪੂਰੀਆਂ ਹੋਣ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਦੁਬਾਰਾ ਤੋਂ ਫਿਰ ਮੁੜ ਕੇ ਪੈਦਾ ਹੋਵੇ